ਉਹਨਾਂ ਨੇ ਗਲਤੀਆਂ ਕੀਤੀਆਂ ਤੇ ਤਾਂ ਹੀ ਉਹ ਗਲਤੀਆਂ ਮੰਨਦੇ ਪਏ ਆ। ਇਹ ਨਹੀਂ ਹੁੰਦਾ ਵੀ ਬੰਦਾ ਕਤਲ ਕਰਦੇ ਤੇ ਮੁੜ ਕੇ ਆ ਕੇ ਮੈਨੂੰ ਮਾਫ ਕਰ ਦਿਓ ਤੇ ਉਹਨੂੰ ਕਤਲ ਦੀ ਜਿਹੜੀ ਉਹ ਮਾਫੀ ਮਿਲ ਜਾਂਦੀ ਆ। ਜੇ ਬੰਦੇ ਨੇ ਕਤਲ ਕੀਤਾ ਤੇ ਉਹਦੀ ਸਜ਼ਾ ਜਿਹੜੀ ਉਮਰ ਕੈਦ ਹੁੰਦੀ ਆ। ਉਸੇ ਤਰ੍ਹਾਂ ਹੀ ਇਹ ਜਿੰਨੀਆਂ ਮਰਜ਼ੀ ਮਾਫੀਆਂ ਮੰਗ ਲੈਣ, ਜਿਹੜੀ ਗੁਰੂ ਮਹਾਰਾਜ ਪਾਤਸ਼ਾਹ ਨਾਲ ਇਹਨਾਂ ਨੇ ਮੱਥਾ ਲਾਇਆ ਉਹਦੀ ਇਹਨਾਂ ਨੂੰ ਸਜ਼ਾ ਜਿਹੜੀ ਉਹ ਮਿਲਣੀ ਮਿਲਣੀ, ਅੱਗੇ ਵੀ ਮਿਲੀ ਆ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਮਿਲਣੀ ਆ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਨਾ ਇਲੈਕਸ਼ਨ ਦੇ ਦੌਰਾਨ ਵੀ ਜਿੰਨੇ ਬੇਅਦਬੀ ਕੀਤੀ ਹੈ ਜਾਂ ਕਰਾਈ ਜਾਂ ਬੇਅਦਬੀ ਤੇ ਸਿਆਸਤ ਕਰਦਾ ਉਹਦਾ ਕੱਖ ਨਾ ਰਵੇ, ਤੇ ਕੁਝ ਨਹੀਂ ਰਿਹਾ, ਸਾਰੀਆਂ ਸੀਟਾਂ ਹਾਰ ਗਈਆਂ, ਕੰਮ ਨਿਬੜ ਗਿਆ ਨਾ। ਤੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਗੁਰੂ ਮਹਾਰਾਜ ਨੇ ਮਾਫੀ ਨਹੀਂ ਦੇਣੀ। ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਰਾਜ ਦਿੱਤਾ ਤੇ ਜੇ ਇਹਨਾਂ ਲੋਕਾਂ ਨੇ, ਬਾਦਲ ਪਰਿਵਾਰ ਨੇ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ ਤੇ ਇਹਨਾਂ ਨੂੰ ਉਹਦੀ ਸਜ਼ਾ ਗੁਰੂ ਮਹਾਰਾਜ ਨੇ ਦੇਣੀ ਦੇਣੀ। ਇਹ ਜ਼ਮੀਨ ਜਿਹੜੀ ਆ ਸਾਢੇ ਸਤਾਰਾਂ ਸੌ ਗਜ ਤੋਂ ਵੱਧ ਜ਼ਮੀਨ ਆ ਤੇ ਘੱਟ ਤੋਂ ਘੱਟ ਇਹ ਦਸ ਕਰੋੜ ਦੀ ਕੋਸਟ ਦੀ ਜ਼ਮੀਨ ਆ। ਇਹ ਦਸ ਕਰੋੜ ਰੁਪਈਆ, ਦਸ ਕਰੋੜ ਰੁਪਈਏ ਦੀ ਕੀਮਤ ਦੀ ਘੱਟ ਤੋਂ ਘੱਟ ਜ਼ਮੀਨ ਆ, ਹੋਵੇ ਤੇ ਵੱਧ ਪੈਸੇ ਦੀ ਹੋਵੇ। ਜੇ ਇੱਥੇ ਦੁਕਾਨਾਂ ਬੰਨ, ਸ਼ੋਰੂਮ ਬੰਨ, ਫਿਰ ਤੇ ਵੀਹ ਪੱਚੀ ਕਰੋੜ ਦੀ ਕੀਮਤ ਦੀ ਵੀ ਜ਼ਮੀਨ ਆ। ਕਮਰਸ਼ੀਅਲ ਜ਼ਮੀਨ ਆ, ਲਾਗੇ ਚੰਗੀਆਂ ਰਿਹਾਇਸ਼ੀ ਲੋਕਾਂ ਦੀਆਂ ਜਗ੍ਹਾ ਨੇ, ਲੋਕਾਂ ਦੀਆਂ ਦੁਕਾਨਾਂ ਵੀ ਨੇ। ਤੇ ਇਹ ਬੰਦਾ ਜਿਹੜਾ ਵਿਕਾਸ ਪਾਸੀ ਆ, ਇਹ ਅੱਜ ਤੋਂ ਚਾਰ ਪੰਜ ਮਹੀਨੇ ਮੇਰੇ ਕੋਲ ਮੇਰੇ ਦਫ਼ਤਰ ਆਇਆ ਤੇ ਮੈਨੂੰ ਇਹਨੇ ਆਪ ਬੰਦੇ ਨੇ ਮੰਨਿਆ ਵੀ ਇਹ ਪੰਚਾਇਤੀ ਜਗ੍ਹਾ ਤੇ ਮੈਂ ਮੰਤਰੀ ਸਾਹਿਬ ਆਪ ਇਹ ਜਗ੍ਹਾ ਛੱਡ ਦੇਣੀ। ਅਸੀਂ ਇਹਦੇ ਤੇ ਵਿਸ਼ਵਾਸ ਕਰ ਲਿਆ, ਇਹਨੇ ਦਸ ਪੰਦਰਾਂ ਦਿਨ ਦਾ ਸਮਾਂ ਲੈ ਲਿਆ। ਇਹ ਬੰਦਾ ਜਾ ਕੇ ਫਰਾਡ ਕੀਤਾ ਇਹਨੇ ਬੰਦੇ ਨੇ ਜ਼ੁਬਾਨ ਕਰਕੇ ਤੇ ਕੋਰਟ ਦੇ ਵਿੱਚ ਜਾ ਕੇ ਤੇ ਝੂਠੇ ਸੱਚੇ ਪੇਪਰ ਲਾ ਕੇ ਸਟੇ ਲੈ ਆਇਆ ਇਹ ਬੰਦਾ। ਉਹਦੇ ਬਾਅਦ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ, ਜੇਡੀਸੀ ਜੁਆਇੰਟ ਡਾਇਰੈਕਟਰ ਹੈ ਸਾਡੇ ਅਮਿਤ ਕੁਮਾਰ ਜੀ, ਉਹਨਾਂ ਨੂੰ ਕਿ ਦੋ ਮਹੀਨਿਆਂ 'ਚ ਇਹ ਕੇਸ ਖਤਮ ਕੀਤਾ ਜਾਵੇ। ਉਹ ਫੈਸਲਾ ਕੀਤਾ ਗਿਆ। ਅੱਜ ਉਸ ਫੈਸਲੇ ਨੂੰ ਅਠਾਰਾਂ ਵੀਹ ਦਿਨ ਹੋ ਗਏ ਆ, ਜਿਹੜਾ ਕਿ ਪੰਚਾਇਤ ਦੇ ਫੇਰਾ, ਕਿਉਂਕਿ ਇਹ ਜ਼ਮੀਨ ਹੀ ਪੰਚਾਇਤ ਦੀ ਆ। ਜਿਹੜੀ ਜ਼ਮੀਨ ਪੰਚਾਇਤ ਦੀ ਆ, ਸ਼ਾਮਲਾਟ ਆ, ਆਬਾਦੀ ਦੇ ਆ, ਉਹ ਪਿੰਡਾਂ ਦੀ ਸਾਰੀ ਸਾਂਝੀ ਜ਼ਮੀਨ ਆ, ਉਹ ਇਕੱਲੇ ਇੱਕ ਬੰਦੇ ਦੀ ਨਹੀਂ। ਅੱਜ ਇਹ ਬੱਲੋਕੇ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੱਲੋਕੇ ਪਿੰਡ 'ਚ ਅਸੀਂ ਆਏ ਆ। ਇਹ ਬੱਲੋਕੇ ਸਾਰੇ ਪਿੰਡ ਦੀ ਜ਼ਮੀਨ ਹੈ ਤੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਆ। ਕੈਮਰਾ ਮਾਰ ਕੇ ਵੇਖੋ ਇਹਨਾਂ ਸਾਰੇ, ਇਹ ਤੁਹਾਡੀ ਜ਼ਮੀਨ ਛੁੱਟਣੀ ਚਾਹੀਦੀ ਸੀ ਕਿ ਨਹੀਂ ਛੁੱਟਣੀ ਚਾਹੀਦੀ?
ਬਿਲਕੁਲ ਸਹੀ ਛੁੱਟੀ ਹੈ ਜੀ, ਬਿਲਕੁਲ ਸਹੀ।
ਹਾਂਜੀ। ਤੇ ਇਹ ਬੰਦਾ ਕੱਲ ਮੈਨੂੰ ਇਹਨੇ ਕੱਲ ਵੀ ਅੱਜ ਵੀ ਫੋਨ ਕੀਤਾ ਕਿ ਮੈਂ ਮੰਤਰੀ ਸਾਹਿਬ ਪੰਜਾਹ ਲੱਖ ਰੁਪਈਆ ਲਾ ਕੇ ਇੱਧਰ ਨੂੰ ਸੜਕ ਬਣਾ ਦੇਣਾ, ਸੜਕ ਨਹੀਂ ਬਣੀ, ਮੈਂ ਪਿੰਡ ਦੇ ਵਿਕਾਸ ਤੇ ਇਹ ਪਹਿਲਾਂ ਪੰਜਾਹ ਲੱਖ ਕਿਹਾ, ਮੁੜ ਕੇ ਕਿਹਾ ਮੈਂ ਦੋ ਕਰੋੜ ਰੁਪਈਆ ਵੀ ਲਾ ਦੂੰਗਾ। ਵੇਖੋ ਕਿਸੇ ਨੂੰ ਕੀ ਲੋੜ ਹੈ ਕਿਸੇ ਦੀ ਸੜਕ ਤੇ ਪੈਸੇ ਲਾਉਣ ਦੀ? ਉਹ ਜੋ ਪੰਚਾਇਤੀ ਜ਼ਮੀਨ, ਸਰਕਾਰੀ ਜ਼ਮੀਨ ਪਿੰਡ ਦੀ ਜਾਇਦਾਦ ਤੇ ਉਹ ਪਿੰਡ ਨੂੰ ਛੱਡੇ। ਤੇ ਜਿਹੜਾ ਕੋਈ ਸੜਕ ਬਣਨ ਵਾਲੀ ਆ, ਜੇ ਵੈਸੇ ਇਹਦਾ ਸੇਵਾ ਕਰਨ ਦਾ ਮਨ ਆ, ਇਹ ਸੇਵਾ ਕਰੇ, ਇਹ ਨਾ ਨਾ ਕਰੇ ਵੀ ਦਸ ਪੰਦਰਾਂ ਕਰੋੜ ਦੀ ਜ਼ਮੀਨ ਹੜੱਪ ਕੇ ਲੋਕਾਂ ਦੀ ਸਰਕਾਰ ਦੀ ਤੇ ਉਹਦੇ ਵਿੱਚ ਪੰਜਾਹ ਲੱਖ ਕਰੋੜ ਰੁਪਈਆ ਲਾ ਕੇ ਕੋਈ ਸੜਕ ਬਣਾਉਣੀ ਆ। ਤੇ ਉਹਦੇ ਬਾਅਦ ਇਹ ਸੜਕ ਅਸੀਂ ਸਰਕਾਰੀ ਫੰਡ ਚੋਂ ਆਪੇ ਬਣਾ ਲਾਂਗੇ। ਤੇ ਇਸ ਬੰਦੇ ਨੇ ਪਿੰਡ ਨੂੰ ਵੀ ਬੜੇ ਤਰ੍ਹਾਂ ਦੇ ਲਾਲਚ ਦਿੱਤੇ। ਮੈਂ ਤੇ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਥੇ ਸਾਰੇ ਪਿੰਡ ਨੇ ਮਿਹਨਤ ਕੀਤੀ ਏ, ਪਿੰਡ ਨੇ ਇੱਕ ਮੁੱਠ ਹੋ ਕੇ ਸਾਥ ਦਿੱਤਾ ਸਰਕਾਰ ਦਾ ਤੇ ਆਪਦੇ ਨਗਰ ਦਾ। ਉਸੇ ਤਰ੍ਹਾਂ ਹੀ ਮੈਂ ਦੂਜੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਪਿੰਡਾਂ 'ਚ ਜੇ ਕੋਈ ਸ਼ਰਾਰਤੀ ਅਨਸਰ, ਕੋਈ ਦੋ ਚਾਰ ਪੰਜ ਬੰਦੇ ਜਿਨ੍ਹਾਂ ਕਬਜ਼ੇ ਕੀਤੇ ਪੰਚਾਇਤੀ ਜ਼ਮੀਨਾਂ ਤੇ, ਸਾਰੇ ਇਕਮੁੱਠ ਹੋ ਕੇ ਪਿੰਡਾਂ ਵਾਲੇ ਇਕਜੁੱਟ ਹੋ ਕੇ ਆਪਦੀ ਸਪੋਰਟ ਕਰੋ। ਇਹ ਤੁਹਾਂ ਆਪਦੀ ਸਪੋਰਟ ਕਰਨੀ ਹੈ। ਇਹ ਜ਼ਮੀਨ ਤੁਹਾਡੇ ਪਿੰਡ ਦੀ ਹੈ, ਤੁਹਾਡੇ ਨਗਰ ਦੀ ਆ। ਜੇ ਅੱਜ ਇਹ ਜ਼ਮੀਨ ਛੁੱਟੂਗੀ, ਇੱਥੇ ਜੇ ਦੁਕਾਨਾਂ ਬਣਦੀਆਂ, ਸ਼ੋਰੂਮ ਬਣਦੇ ਆ, ਕਿਰਾਇਆ ਆਉਂਦਾ ਆ, ਜਾਂ ਇਹ ਵੇਚ ਕੇ ਜ਼ਮੀਨ ਹੀ ਬਣਾਉਂਦੇ ਆ ਕੋਈ ਸੌ ਏਕੜ, ਤੇ ਉਹਦੀ ਜਿਹੜੇ ਠੇਕੇ ਤੇ ਰਾਸ਼ੀ ਆਉਣੀ ਆ, ਉਹ ਪਿੰਡ ਦਾ ਵਿਕਾਸ ਹੋਣਾ। ਤੁਹਾਡੇ ਪਿੰਡ 'ਚ ਹੀ ਸਕੂਲ, ਚੰਗੇ ਹਸਪੀਟਲ, ਚੰਗੀਆਂ ਸੜਕਾਂ ਬਣਨਗੀਆਂ। ਤੁਹਾਡੇ ਪਿੰਡ ਦੇ ਵਿੱਚ ਕੋਈ ਮੁਹੱਲਾ ਕਲੀਨਿਕ ਬਣ ਜੂ, ਜਿਹਦੇ 'ਚ ਕੋਈ ਡਾਕਟਰ ਰੱਖ ਲਾਂਗੇ, ਕੋਈ ਸਕੂਲਾਂ ਦੇ ਵਿੱਚ ਆਪਾਂ ਮਾਸਟਰ ਰੱਖ ਲਾਂਗੇ। ਇਹ ਤੁਹਾਡੇ ਇਹ ਇਹ ਲੋਕਾਂ ਮਗਰ ਲੱਗ ਕੇ ਇਹ ਨਾ ਵੇਖੋ ਕਿ ਜਿਹੜੇ ਦੋ ਚਾਰ ਪੰਜ ਪਰਿਵਾਰ ਆ ਉਹਨਾਂ ਤੋਂ ਅਸੀਂ ਬੁਰੇ ਬਣ ਜਾਂਗੇ। ਬੁਰੇ ਤੇ ਆਪਾਂ ਨੂੰ ਇੱਕ ਦਿਨ ਬਣਨਾ ਪੈਣਾ। ਸਰਕਾਰ ਚੰਗੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੰਗੀ ਕੰਮ ਕਰ ਰਹੀ ਆ ਸਰਕਾਰ। ਆ ਕਬਜ਼ੇ ਵੀ ਪਹਿਲੀ ਵਾਰ ਹੋਇਆ, ਪਹਿਲੀਆਂ ਸਰਕਾਰਾਂ 'ਚ ਜੇ ਕੋਈ ਪੰਜ ਸਾਲ ਦੇ ਟਾਈਮ ਦੇ ਦੌਰਾਨ ਕੋਈ ਸੌ, ਦੋ ਸੌ, ਪੰਜ ਸੌ ਕਿੱਲੇ ਦਾ ਕਬਜ਼ਾ ਛਡਾਉਣਾ ਤੇ ਉਲਟਾ ਹੋਰ ਆਪਦੇ ਚਹੇਤਿਆਂ ਨੂੰ ਹਜ਼ਾਰ ਕਿੱਲੇ ਤੇ ਕਬਜ਼ਾ ਕਰਾ ਦੇਣਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਜਿਹੜੇ ਕਬਜ਼ੇ ਛੁੱਟਣ ਦੇ ਆ, ਚੰਗੀ ਸਰਕਾਰ ਬਣੀ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੋਈ ਲਾਲਚ ਨਹੀਂਗਾ, ਉਹਨਾਂ ਨੂੰ ਆਪ ਨੂੰ ਵੀ ਕੋਈ ਲਾਲਚ ਨਹੀਂਗਾ ਕਿ ਮੈਂ ਕੋਈ ਜ਼ਮੀਨ ਤੇ ਜਾਂ ਆਪ ਕਬਜ਼ਾ ਕਰਨਾ ਜਾਂ ਕਿਸੇ ਆਪਦੇ ਰਿਸ਼ਤੇਦਾਰ ਦਾ ਜਾਂ ਚਹੇਤੇ ਦਾ ਕਬਜ਼ਾ ਕਰਾਉਣਾ। ਉਸੇ ਤਰ੍ਹਾਂ ਹੀ ਸਾਡੇ ਐਮਐਲਏ ਮੰਤਰੀ ਜਿਹੜੇ ਆ, ਉਹਨਾਂ ਦਾ ਕੋਈ ਇਹ ਮੰਤਵ ਨਹੀਂਗਾ ਵੀ ਅਸੀਂ ਕੋਈ ਕਿਸੇ ਦੀ ਜ਼ਮੀਨ ਤੇ ਜਾਂ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨਾ।
ਪਰ ਲੁਧਿਆਣਾ ਸ਼ਹਿਰ ਦੇ ਵਿੱਚ ਕਈ ਐਸੀਆਂ ਇਨਲੀਗਲ ਕਲੋਨੀਆਂ ਚੱਲ ਰਹੀਆਂ ਜਿਨ੍ਹਾਂ ਤੇ ਹਜੇ ਤੱਕ ਕੋਈ ਵੀ ਨਹੀਂ ਠੱਲ ਪਾਈ ਜਾ ਰਹੀ।
ਵੇਖੋ, ਜਿਹੜੀ ਇਲੀਗਲ ਕਲੋਨੀ ਉਹ ਇਕੱਲੇ ਲੁਧਿਆਣੇ ਨਹੀਂ, ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ 'ਚ ਇਲੀਗਲ ਕਲੋਨੀਆਂ ਬਣੀਆਂ। ਸਾਡਾ ਤੇ ਜਿਹੜਾ ਵੇਖੋ ਮੇਰਾ ਡਿਪਾਰਟਮੈਂਟ ਪੰਚਾਇਤ ਡਿਪਾਰਟਮੈਂਟ, ਜੇ ਕੋਈ ਸਾਡੀ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਸ਼ਾਮਲਾਟ ਤੇ ਆਬਾਦੀ ਦੇ ਤੇ ਕਿਸੇ ਕਲੋਨੀ ਵਾਲੇ ਨੇ ਕੋਈ ਕਬਜ਼ਾ ਕੀਤਾ, ਉਹਦੇ 'ਚ ਅਸੀਂ ਦਖਲ ਲੈ ਕੇ ਉਹਦੇ 'ਚ ਅਸੀਂ ਆਪਦਾ ਜਿਹੜਾ ਪੰਚਾਇਤ ਵਿਭਾਗ ਦਾ ਜਿਹੜਾ ਵਾ ਉਹ ਕਬਜ਼ਾ ਕਰਾਵਾਂਗੇ, ਉਹਦੇ ਤੋਂ ਜਿਹੜੀ ਇਨਕਮ ਆਊਗੀ ਉਹਦੇ ਨਾਲ ਪਿੰਡਾਂ ਦਾ ਵਿਕਾਸ ਕਰਾਵਾਂਗੇ।
ਤੇ ਅ, ਜਿੱਦਾਂ ਕਿ ਐਮਐਲਏ ਸਾਹਿਬ ਲੰਬੇ ਸਮੇਂ ਤੋਂ ਇੱਥੇ ਸਮੇਂ ਸੀਗੇ, ਲੇਕਿਨ ਉਹਨਾਂ ਦੇ ਧਿਆਨ 'ਚ ਕਿਉਂ ਨਹੀਂ ਲਿਆਂਦਾ ਗਿਆ ਇਹ ਮਾਮਲਾ?
ਵੇਖੋ, ਐਮਐਲਏ ਸਾਹਿਬ ਨੂੰ ਵੀ ਇਹ ਕਹਿੰਦੇ, ਅੱਜ ਵੀ ਉਹ ਬੰਦਾ ਮੰਨਣ ਦਿਆ ਵੀ ਇਹ ਪੰਚਾਇਤੀ ਥਾਂ ਮੈਂ ਛੱਡ ਦੂੰਗਾ। ਮੰਨਣ ਤੇ ਮੰਨਦਾ ਵਾ, ਮੰਨ ਕੇ ਤੇ ਮੁੜ ਕੇ ਕੋਰਟ 'ਚ ਚਲਾ ਜਾਂਦਾ ਵਾ। ਇਹ ਇਹ ਐਮਐਲਏ ਸਾਹਿਬ ਨੂੰ ਵੀ ਇਹ ਮੰਨ ਕੇ ਗਿਆ, ਮੈਨੂੰ ਮੰਨ ਕੇ, ਮੈਂ ਆਪ ਦੱਸਣ ਦਿਆਂ ਤੁਹਾਨੂੰ, ਉਹ ਅੱਜ ਫੇਰ ਬੰਦਾ ਮੰਨਣ ਦਿਆ ਵੀ ਮੈਂ ਆਪੇ ਛੱਡ ਦੂੰਗਾ। ਉਹ ਮੁੜ ਕੇ ਮੰਨ ਕੇ ਤੋਂ ਫੇਰ ਦੂਜੇ ਪਾਸੇ ਹੋ ਜਾਂਦਾ ਬੰਦਾ।
ਪਰ ਤੁਹਾਡਾ ਜਿਹੜਾ ਜਿਹੜਾ ਵਿੱਕੀ ਸੀਗਾ, ਜਿਹੜਾ ਲੜਕੇ ਨੇ ਕਾਫੀ ਇੱਥੇ ਗੱਲ ਕੀਤੀ ਸੀਗੀ ਤੇ ਉਹਨੇ ਕਿਹਾ ਸੀਗਾ ਕਿ ਐਮਐਲਏ ਸਾਹਿਬ ਤਾਂ ਇੱਥੇ ਆਏ ਨੇ, ਅੱਜ ਮੰਤਰੀ ਸਾਹਿਬ ਆ ਰਹੇ ਨੇ ਇਕੱਲੇ। ਉਹਨੇ ਅੱਜ ਅੱਜ ਆਏ ਨਾ ਕਹਿੰਦੇ, ਉਹਨੇ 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 ਇੱਥੇ ਬੋਲਿਆ ਕੈਮਰੇ ਦੇ ਅੱਗੇ।
ਵੇਖੋ, ਐਮਐਲਏ ਸਾਹਿਬ ਆਏ, ਗਿੱਲ ਹਲਕਾ ਇਹਨਾਂ ਦਾ ਆਏ। ਵੇਖੋ,
ਇਕੱਠੇ ਕਿਆ ਹੋਣਗੇ?
ਮੈਂ ਵੇਖੋ ਇਹ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਕਬਜ਼ਾ ਕੀਤਾ ਗਿਆ। ਦੋ ਹਜ਼ਾਰ ਇੱਕੀ ਚ ਕਿਹਦੀ ਗਵਰਨਮੈਂਟ ਸੀ? ਕਾਂਗਰਸ ਦੀ ਗਵਰਨਮੈਂਟ ਸੀ। ਤੇ ਅਸੀਂ ਤੇ ਵੇਖੋ ਵੇਖ
ਅਫਸਰ ਤਾਂ ਉਹੀ ਨੇ ਨਾ, ਅਫਸਰ ਤਾਂ ਸਰਕਾਰ, ਅਫਸਰ ਚਲਾ ਸਿਸਟਮ ਚਲਾਉਣਾ।
ਵੇਖੋ ਜਦੋਂ ਪੋਲੀਟੀਸ਼ੀਅਨ ਕਬਜ਼ੇ ਕਰਾਊ, ਅਫਸਰ ਵਿਚਾਰੇ ਕੀ ਕਰਨਗੇ? ਮੈਂ ਨਹੀਂ ਕਹਿੰਦਾ ਸਾਰੇ ਅਫਸਰ ਮਾੜੇ ਆ ਤੇ ਸਾਰੇ ਅਫਸਰ ਚੰਗੇ ਆ। ਨੜਿਨਵੇਂ ਪਰਸੈਂਟ ਅਫਸਰ ਚੰਗੇ, ਜਿਹੜੇ ਇੱਕ ਦੋ ਪਰਸੈਂਟ ਕਾਲੀਆਂ ਭੇਡਾਂ, ਮੈਂ ਇਹ ਵੀ ਕਹਿੰਦਾ ਵਾਂ, ਉਹਨਾਂ ਦੀ ਵੀ ਵਿੱਚ ਮਿਲੀ ਭੁਗਤ ਹੁੰਦੀ ਆ, ਤਾਂ ਹੀ ਇਹੋ ਜਿਹੇ ਕੰਮ ਹੁੰਦੇ ਆ। ਪਰ ਜਦੋਂ ਪੋਲਿਟਿਕਸ, ਜਦੋਂ ਸਰਕਾਰ ਸਾਥ ਦਊ, ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦੁਕਾਨਾਂ ਬਣੀਆਂ ਤੇ ਦੋ ਹਜ਼ਾਰ ਇੱਕੀ 'ਚ ਇੱਥੋਂ ਐਮਐਲਏ ਕੌਣ ਸੀ? ਜਿਹੜਾ ਐਮਐਲਏ ਫਿਰ ਉਹ ਉਹਦਾ ਸਾਰਾ ਕਸੂਰ ਆ ਨਾ। ਹੁਣ ਸਾਡੇ ਐਮਐਲਏ ਸਾਹਿਬ ਤੇ ਨਾਲ ਬੈਠੇ ਆ ਕਬਜ਼ਾ ਲੈਣ ਲਈ। ਵੇਖੋ ਜੀ, ਇਨਕੁਆਰੀ ਤੇ ਹੋਣੀ ਚਾਹੀਦੀ ਆ। ਜੇ ਉਹ ਸਰਕਾਰ ਦੇ ਵਿੱਚ ਜੇ ਉਹ ਸਰਕਾਰ ਦੇ ਵਿੱਚ ਇਹ ਕਬਜ਼ਾ ਕਰਾਇਆ ਗਿਆ ਤੇ ਇਨਕੁਆਰੀ ਹੋਣੀ ਚਾਹੀਦੀ ਆ ਵੀ ਐਮਐਲਏ ਨੇ ਸਾਥ ਦਿੱਤਾ। ਇਹ ਤੇ ਇਸ ਬੰਦੇ ਨੂੰ ਵੀ ਦੱਸਣਾ ਚਾਹੀਦਾ ਵੀ ਕਿਹਦੀ ਸ਼ਹਿ ਤੇ ਇਹਨੇ ਵਲੀਆਂ ਦੁਕਾਨਾਂ।
ਪਰ ਉਹ ਤਾਂ ਕਹਿੰਦੇ ਕਿ ਐਮਐਲਏ ਨੇ ਖੁ- ਖੁਦ ਮੰਨਿਆ ਕਿ ਇਹ ਸਹੀ- ਸਹੀ ਹੈਗਾ।
ਕਿਹੜੇ ਐਮਐਲਏ ਨੇ?
ਵਿੱਕੀ ਨੇ ਆਹ ਆਪਣਾ ਅ, ਪਾਸੀ ਨੇ ਗੱਲ ਕਹੀ ਹੈ ਕਿ ਐਮਐਲਏ ਸਾਹਿਬ ਸੰਗੋਵਾਲ ਬਾਕੀ ਉਹ ਤਾਂ ਸੰਗੋਵਾਲ ਸਾਹਿਬ ਉਹਨੇ ਜੋ ਉਹਨੇ ਬਿਆਨ ਦਿੱਤੇ ਜੀ।
ਨਾ ਸੰਗੋਵਾਲ ਸਾਹਿਬ ਦੇ ਨਾਲ ਬੈਠੇ ਆ। ਹਲਕਾ ਵੇਖੋ ਜੀ ਸੰਗੋਵਾਲ ਸਾਹਿਬ ਦਾ। ਸੰਗੋਵਾਲ ਸਾਹਿਬ ਜੇ ਗਲਤ ਕੀਤਾ ਬੰਦੇ ਨੇ ਤੇ ਸੰਗੋਵਾਲ ਸਾਹਿਬ ਨਾਲ ਬੈਠੇ ਆ। ਸੰਗੋਵਾਲ ਸਾਹਿਬ ਪੰਜ ਮਹੀਨੇ ਪਹਿਲਾਂ ਵੀ ਮੈਨੂੰ ਕਿਹਾ ਵੀ ਇਹ ਆਪਾਂ ਕਬਜ਼ਾ ਲੈਣਾ। ਉਹ ਬੰਦੇ ਦਾ ਕੰਮ ਹੈ ਝੂਠ ਮਾਰ ਕੇ, ਫਰੇਬ ਕਰਕੇ ਲੋਕਾਂ ਨੂੰ ਉਲਝਾਉਣਾ। ਉਹ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਮੇਰੇ ਕੋਲ ਵੀ ਉਹ ਬੰਦਾ ਗਿਆ ਚਾਰ ਮਹੀਨੇ ਪਹਿਲਾਂ ਵੀ ਮੈਂ ਛੱਡ ਦਿੰਦਾ ਜਗ੍ਹਾ, ਜਾ ਕੇ ਹਾਈ ਕੋਰਟ 'ਚ ਸਟੇ ਲੈਣ ਦਾ। ਫੇਰ ਹੁਣ ਜੇਡੀਸੀ ਦੀ ਅਦਾਲਤ 'ਚੋਂ ਫੈਸਲਾ ਆਇਆ, ਅੱਜ ਫੇਰ ਉਹ ਆਂਦਾ ਮੈਂ ਹਾਈ ਕੋਰਟ 'ਚ ਚੱਲ ਗਿਆ। ਆਪ ਹੀ ਕੱਲ ਇਹਨੇ ਨਾਟਕ ਖੇਡਿਆ ਆ, ਮੈਂ ਵਿਖਾਉਣਾ ਤੁਹਾਨੂੰ, ਇਹਨੇ ਮੈਨੂੰ ਵੀ ਆ ਪੋਸਟ ਪਾਈ ਆ। ਵੇਖੋ, ਜੇ ਇਹਨੇ ਜਗ੍ਹਾ ਛੱਡਣੀ ਆ ਤੇ ਫੇਰ ਇਹ ਜਗ੍ਹਾ ਛੱਡ ਦੇ, ਇਹੋ ਜਿਹੇ ਨਾਟਕ ਕਿਉਂ ਕਰਦਾ ਆ? ਆ ਆ ਇੱਕੋ ਮਿੰਟ ਆ, ਮੈਂ ਤੁਹਾਨੂੰ ਵਿਖਾਉਣਾ। ਇਹਨੇ ਮੈਨੂੰ ਆਪ ਪੋਸਟ ਪਾਈ ਆ ਵੀ ਮੈਂ ਜਿਹੜਾ ਕਬਜ਼ਾ ਛੱਡਤਾ, ਮੈਂ ਇੱਥੇ ਸਿਆਸੀ ਰੋਟੀਆਂ ਨਹੀਂ ਕਿਸੇ ਨੂੰ ਸੇਕਣ ਦੇਣੀਆਂ ਤੇ ਮੈਂ ਆਪਦੀ ਮਰਜ਼ੀ ਨਾਲ ਆਪੇ ਛੱਡ ਦੇਣਾ। ਆ ਆ ਮਾਰਿਓ ਜੇ, ਆ ਵਿਕਾਸ ਪਾਸੀ ਦਾ ਨੰਬਰ ਆ, ਵੇਖੋ ਲੁਧਿਆਣਾ ਵਿਕਾਸ ਪਾਸੀ ਉੱਤੇ ਲਿਖਿਆ ਤੇ ਥੱਲੇ ਵੇਖੋ ਪੋਸਟ ਕੀ ਪਾਈ ਇਹਨੇ। ਇਹਨੇ ਕੱਲ ਇਹਨੇ ਬੰਦੇ ਨੇ ਕੱਲ ਆਪ ਮੈਨੂੰ ਇਹ ਪੋਸਟ ਪਾਈ ਆ। ਆ ਆ ਆ ਮਾਰ ਕੇ ਵੇਖੋ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਤੇ ਆਪ ਉਹ ਮੰਨਣ ਦਿਆ ਵੀ ਮੈਂ ਆਪ ਤੋੜਨ ਦਿਆਂ। ਉਹਦੇ ਬਾਅਦ ਫੇਰ ਇਹਨੇ ਅਗਲੀ ਪੋਸਟ ਪਾਈ ਵੀ ਮੈਂ ਆ ਜੇਸੀਬੀ ਮਸ਼ੀਨ ਚਲਾਤੀ ਆ, ਆ ਵੇਖੋ ਦੁਬਾਰਾ ਮੈਂ ਢਾਹ ਰਿਹਾ ਵਾਂ, ਤੇ ਉੱਤੇ ਵੇਖੋ ਨੰਬਰ ਕਿਹਦਾ, ਲੁਧਿਆਣਾ ਵਿਕਾਸ ਪਾਸੀ ਦਾ। ਆਪੇ ਪਾ ਰਿਹਾ। ਅਸੀਂ ਪਹਿਲਾਂ ਨਹੀਂ ਅਸੀਂ ਕਿ ਚਲੋ ਛੱਡ ਦੇ ਪੰਚਾਇਤੀ ਜ਼ਮੀਨ, ਤੂੰ ਆਪ ਛੱਡਦਾ ਪਿਆ। ਆਪ ਇਹ ਵੀਡੀਓ ਪਾਉਂਦੇ ਆ ਤੇ ਆਪ ਹੀ ਹੁਣ ਅੱਜ ਫੇਰ ਕਹਿੰਦੇ ਆ ਵੀ ਨਹੀਂ ਇਹ ਮੇਰੀ ਜਗ੍ਹਾ, ਤੇ ਫੇਰ ਮੰਨਣ ਦੇ ਆ ਵੀ ਇਹ ਪੰਚਾਇਤ ਦੀ ਜਗ੍ਹਾ ਮੈਂ ਛੱਡ ਦੂੰਗਾ।
ਤੇ ਫਿਰ ਪਰ ਫਿਰ ਕਹਿੰਦੇ ਕਿ ਹਾਈ ਕੋਰਟ ਨੇ ਆਰਡਰ ਦੇਤਾ ਜੀ।
ਵੇਖੋ ਜੀ, ਗੱਲ ਤੇ ਇਹਦੀ ਕਰਦੇ ਆ।
ਤੇ ਫਿਰ
ਆਪ ਵੇਖੋ, ਆਪ ਢਾਉਂਦੇ ਆ ਇਹ ਬੰਦਾ, ਆਪ ਮੈਨੂੰ ਵੀਡੀਓ ਪਾਉਂਦੇ ਆ, ਆਪ ਵੀਡੀਓ ਪਾ ਕੇ ਤੇ ਮੁੜ ਕੇ ਫੇਰ ਆਖੀ ਜਾਂਦਾ ਵੀ ਮੈਂ ਸਟੇ ਲਾਇਆ। ਇਹ ਕੋਈ ਗੱਲ ਨਹੀਂ ਨਾ, ਇਹ ਤੇ ਫਿਰ ਇਹ ਬੰਦਾ ਫਰੇਬ ਹੀ ਕਰਦਾ ਨਾ।
ਹੁਣ ਛੁਡਾ ਲਈ ਜਗ੍ਹਾ ਜੀ?
ਵੇਖੋ, ਜਗ੍ਹਾ ਤੇ ਛੁੱਟ ਗਈ ਜੀ, ਜਿਹੜੀ ਪਿੰਡ ਦੀ ਜਗ੍ਹਾ ਬੱਲੋ ਕੇ ਪਿੰਡ ਦੀ, ਉਹ ਬੱਲੋ ਕੇ ਪਿੰਡ ਵਾਲਿਆਂ ਦੇ ਪੰਚਾਇਤ ਦੇ ਹਵਾਲੇ ਕਰਤੀ ਆ।
ਹਵਾਲੇ ਕਰ।
ਇਹਦੇ ਜੋ ਵੀ ਇਨਕਮ ਆਊਗੀ ਉਹਦੇ ਨਾਲ ਪਿੰਡ ਦਾ ਵਿਕਾਸ ਕਰਾਵਾਂਗੇ।
ਬਸ ਠੀਕ ਹੈ, thank you ਜੀ।
ਓਕੇ।
ਭੁੱਲਰ ਸਾਹਿਬ, ਅਹ ਪੰਚਾਇਤੀ ਜ਼ਮੀਨਾਂ ਕਿੰਨੀਆਂ ਕੁ ਛੁਡਾ ਲਈਆਂ ਗਈਆਂ ਤੇ ਕਿੰਨੀਆਂ ਕੁ ਹਜੇ ਹੋਰ ਪੈਂਡਿੰਗ ਪਈਆਂ, ਜੋ ਡਾਟਾ ਕਹਿੰਦਾ ਤੁਹਾਡੇ ਵਿਭਾਗ ਦਾ?
ਵੇਖੋ।
ਬਾਰਾਂ ਹਜ਼ਾਰ ਏਕੜ ਤੋਂ ਵੱਧ ਜਿਹੜੀ ਜ਼ਮੀਨ ਛਡਾ ਲਈ ਆ, ਜਿਹਦੇ 'ਚ ਅਰਬਾਂ ਰੁਪਈਆਂ ਦੀਆਂ ਜ਼ਮੀਨਾਂ ਵੀ ਹੈਗੀਆਂ। ਜਿਹੜੀ ਸੌ ਏਕੜ ਡੇਰਾ ਬੱਸੀ 'ਚ ਛਡਾਈ ਆ, ਉਹ ਵੀ ਅਰਬਾਂ ਰੁਪਈਆਂ ਦੀ ਜ਼ਮੀਨ ਆ। ਇਸੇ ਤਰ੍ਹਾਂ ਹੀ ਅੱਜ ਜਿਹੜੀ ਇਹ ਆਪਾਂ ਲੁਧਿਆਣੇ ਦੇ ਵਿੱਚ ਬੱਲੋਕੇ ਪਿੰਡ 'ਚ ਆ, ਇਹ ਵੀ ਕਮਰਸ਼ੀਅਲ ਜ਼ਮੀਨ ਆ, ਇਹਦੇ 'ਚ ਵੀ ਸ਼ੋਰੂਮ ਬਣਨੇ ਆ। ਤੇ ਪਰ ਮੈਂ ਇੱਥੇ ਇਹ ਬੇਨਤੀ ਕਰਦਾ ਪਿੰਡਾਂ ਵਾਲਿਆਂ ਨੂੰ ਵੀ ਵੀ ਦੋ ਚੌਂ ਪੰਜਾਂ ਪਰਿਵਾਰਾਂ ਤੋਂ ਇਹ ਨਾ ਡਰੋ ਵੀ ਬੁਰੇ ਬਣਨਾ ਪਊਗਾ। ਸਾਰੇ ਇੱਕ ਮੁੱਠ ਹੋਵੋ, ਅੱਗੇ ਆਓ ਤੇ ਆਪਦੇ ਪਿੰਡ ਦੀਆਂ ਜਾਇਦਾਦਾਂ ਛਡਾਓ। ਅੱਜ ਬੱਲੋਕੇ ਵਾਲੇ ਸਾਰੇ ਇਕੱਠੇ ਹੋ ਗਏ ਆ, ਬੱਲੋਕੇ ਵਾਲਿਆਂ ਨੇ ਇੱਕ ਹੋ ਕੇ ਜਾਇਦਾਦ ਆਪਦੀ ਛਡਾਈ ਆ।
ਭੁੱਲਰ ਸਾਹਿਬ, ਇੱਕ ਵਿਰੋਧੀ ਧਿਰਾਂ ਨੂੰ ਲੈ ਕੇ ਸਵਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਮਾਫੀ ਮੰਗੀ ਹੈ, ਕਹਿੰਦੇ ਸਾਡੀ ਸਰਕਾਰ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਅਸੀਂ ਸਜ਼ਾਵਾਂ ਨਹੀਂ ਦੇ ਸਕੇ, ਅਸੀਂ ਮਾਫੀ ਮੰਗਦੇ ਹਾਂ।
ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ ਸਰਦਾਰ ਜੀਵਨ ਸਿੰਘ ਸੰਗੋਵਾਲ ਜਿੰਦਾਬਾਦ, ਸਰਦਾਰ
ਕਿਸ ਤਰੀਕੇ ਦੇ ਨਾਲ ਵੇਖਦੇ ਹੋ?
ਵੇਖੋ, ਜੇ ਜੇ ਉਹਨਾਂ ਨੇ ਗਲਤੀਆਂ ਕੀਤੀਆਂ ਤੇ ਤਾਂ ਹੀ ਉਹ ਗਲਤੀਆਂ ਮੰਨਦੇ ਪਏ ਆ।
ਜੀਵਨ ਸਿੰਘ ਸੰਗੋਵਾਲ।
ਇਹ ਨਹੀਂ ਹੁੰਦਾ ਵੀ ਬੰਦਾ ਕਤਲ ਕਰਦੇ ਤੇ ਮੁੜ ਕੇ ਆ ਕੇ ਮੈਨੂੰ ਮਾਫ ਕਰ ਦਿਓ ਤੇ ਉਹਨੂੰ ਕਤਲ ਦੀ ਜਿਹੜੀ ਉਹ ਮਾਫੀ ਮਿਲ ਜਾਂਦੀ ਆ। ਜੇ ਬੰਦੇ ਨੇ ਕਤਲ ਕੀਤਾ ਤੇ ਉਹਦੀ ਸਜ਼ਾ ਜਿਹੜੀ ਉਮਰ ਕੈਦ ਹੁੰਦੀ ਆ। ਉਸੇ ਤਰ੍ਹਾਂ ਹੀ ਇਹ ਜਿੰਨੀਆਂ ਮਰਜ਼ੀ ਮਾਫੀਆਂ ਮੰਗ ਲੈਣ, ਜਿਹੜੀ ਗੁਰੂ ਮਹਾਰਾਜ ਪਾਤਸ਼ਾਹ ਨਾਲ ਇਹਨਾਂ ਨੇ ਮੱਥਾ ਲਾਇਆ, ਉਹਦੀ ਇਹਨਾਂ ਨੂੰ ਸਜ਼ਾ ਜਿਹੜੀ ਉਹ ਮਿਲਣੀ ਮਿਲਣੀ, ਅੱਗੇ ਵੀ ਮਿਲੀ ਆ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਮਿਲਣੀ ਆ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀ ਨਾ ਇਲੈਕਸ਼ਨ ਦੇ ਦੌਰਾਨ ਵੀ ਜਿਹਨੇ ਬੇਅਦਬੀ ਕੀਤੀ ਹੈ ਜਾਂ ਕਰਾਈ ਜਾਂ ਬੇਅਦਬੀ ਤੇ ਸਿਆਸਤ ਕਰਦਾ, ਉਹਦਾ ਕੱਖ ਨਾ ਰਵੇ, ਤੇ ਕੁਝ ਨਹੀਂ ਰਿਹਾ, ਸਾਰੀਆਂ ਸੀਟਾਂ ਹਾਰ ਗਈਆਂ, ਕੰਮ ਨਿਬੜ ਗਿਆ ਨਾ। ਤੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਗੁਰੂ ਮਹਾਰਾਜ ਨੇ ਮਾਫੀ ਨਹੀਂ ਦੇਣੀ। ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਰਾਜ ਦਿੱਤਾ ਤੇ ਜੇ ਇਹਨਾਂ ਲੋਕਾਂ ਨੇ, ਬਾਦਲ ਪਰਿਵਾਰ ਨੇ ਗੁਰੂ ਮਹਾਰਾਜ ਨਾਲ ਮੱਥਾ ਲਾ ਲਿਆ ਤੇ ਇਹਨਾਂ ਨੂੰ ਉਹਦੀ ਸਜ਼ਾ ਗੁਰੂ ਮਹਾਰਾਜ ਨੇ ਦੇਣੀ ਦੇਣੀ।
ਕਾਂਗਰਸ।